ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਜਿਹੜਾ ਸਾਰੇ ਟੀਵੀ ਚੈਨਲਾਂ 'ਤੇ ਚੱਲ ਰਿਹਾ ਜਿਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਨੇ ਇੱਕ ਤਾਂ ਉਹਨਾਂ ਨੇ ਕਹਿ ਕੇ ਜਥੇਦਾਰ ਸਾਹਿਬਾਨ ਨੂੰ ਜਿਹੜੇ ਤਰੀਕੇ ਨਾਲ ਹਟਾਇਆ ਗਿਆ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਬਿਲਕੁਲ ਉਹ ਗੱਲ ਸਹੀ ਹੈ ਸਾਡੇ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਐਸਾ ਵਿਵਹਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਨਹੀਂ ਹੋਣਾ ਚਾਹੀਦਾ ਕਿਸੇ ਵੀ ਜਥੇਦਾਰ ਸਾਹਿਬਾਨ ਨਾਲ ਨਹੀਂ ਹੋਣਾ ਚਾਹੀਦਾ ਔਰ ਦੂਜੀ ਗੱਲ ਉਹਨਾਂ ਨੇ ਕਹਿ ਕੇ ਜੋ ਕੁਝ ਹੋਇਆ ਕੱਲ ਜੋ ਕੁਝ ਅੰਤਰਨ ਕਮੇਟੀ ਨੇ ਕੀਤਾ ਉਹ ਇੱਕ ਵਿਸ਼ੇਸ਼ ਵਿਅਕਤੀ ਵਾਸਤੇ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਕੀਤਾ ਜਿਹੜੇ ਕਿ ਉਹਨਾਂ ਦੇ ਭਾਈ ਆ ਜੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਉਹਨਾਂ ਨੇ ਗੱਲ ਕਹਿ ਦਿੱਤੀ ਚਲੋ ਸਿੱਧਾ ਨਾਂ ਲੈ ਕੇ ਵੈਸੇ ਜੋ ਕਹਿ ਸਕਦੇ ਸੀਗੇ ਔਰ ਤੀਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ ਸੁਖਬੀਰ ਸਿੰਘ ਬਾਦਲ ਨੇ ਸਲਾਹ ਦਿੱਤੀ ਕਿ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ ਮੈਂ ਮਜੀਠੀਆ ਸਾਹਿਬ ਇਹ ਗੱਲ ਕਹਿਣੀ ਚਾਹਣਾ ਅੱਜ ਤੁਹਾਨੂੰ ਦਰਿਆਦਲੀ ਦਾ ਚਿੱਤ ਆ ਗਿਆ ਜਦੋਂ ਅਜਨਾਲਾ ਪਰਿਵਾਰ ਨੂੰ ਤੁਸੀਂ ਸਾਈਡ ਤੇ ਕੀਤਾ ਉਦੋਂ ਤੁਸੀਂ ਕਿਉਂ ਨਹੀਂ ਦਰਿਆਦਲੀ ਵਿਖਾਈ ਨਵਜੋਤ ਸਿੰਘ ਸਿੱਧੂ ਵਾਰੀ ਕਿਉਂ ਨਹੀਂ ਤੁਸੀਂ ਦਰਿਆਦਲੀ ਵਿਖਾਈ ਤੁਸੀਂ ਜਲੰਧਰ ਸੇਖਵਾਵਾਲੀ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਰਮਜੀਤ ਸਿੰਘ ਬ੍ਰਹਮਪੁਰਾ ਸਾਹਿਬ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਨਰਮਲ ਸਿੰਘ ਕਾਲੂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਉਸ ਤੋਂ ਬਾਅਦ ਸੈਕੰਡ ਇਕਤਾਰ ਦੇ ਲੀਡਰਾਂ ਦੀ ਗੱਲ ਕਰੀਏ ਜਿਹਦੇ ਵਿੱਚ ਬੋਨੀ ਜੀ ਆਗੇ ਰਵਿਕਰਨ ਸਿੰਘ ਕਾਲੋ ਜੀ ਆਗੇ ਜੇ ਜ ਟਿੱਕਾ ਜੀ ਆਗੇ ਬਲਾਰੀਆ ਜੀ ਆਗੇ ਉਪਕਾਰ ਸਿੰਘ ਸੰਧੂ ਆਗੇ ਤਲਵੀਰ ਸਿੰਘ ਗਹਿਲੇ ਆ ਗਿਆ ਡਾਕਟਰ ਤਲਵੀਰ ਸਿੰਘ ਵੇਰਕਾ ਜੀ ਆਗੇ ਸਾਡੇ ਮੀਆਂ ਮਿੰਡ ਮਨਜੀਤ ਸਿੰਘ ਮੰਨਾ ਜੀ ਆਗੇ ਹਰਮੀਤ ਸਿੰਘ ਸੰਧੂ ਜੀ ਆਗੇ ਜੋਚੀ ਸਾਹਿਬ ਆਗੇ ਮੈਨੂੰ ਲੱਗਦਾ ਕਿ ਇੱਕ ਦੋ ਹੀ ਰਹਿਗੇ ਸੀ ਜਿਹੜੇ ਅੱਜ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ ਉਹੀ ਦੋ ਚਾਰ ਮੇਰੇ ਵੀਰ ਉਹਨਾਂ ਦੇ ਨਾਲ ਰਹਿਗੇ ਸੀਗੇ ਸੋ ਆਪਣੇ ਵਾਰੀ ਦਰਿਆਦ ਲਈ ਕਿਉਂ ਨਹੀਂ ਵਿਖਾਈ ਜੀ ਇਹ ਤੁਹਾਡੀ ਬੜੇ ਲੰਮੇ ਸਮੇਂ ਤੋਂ ਇਹ ਮੰਛਾ ਸੀ ਕਿ ਮੈਂ ਤਰੀਕੇ ਤਰੀਕੇ ਦੇ ਨਾਲ ਰੋਲਾ ਹੁਣਾ ਪਵੇ ਤੇ ਕਾਲੀਦ ਨੂੰ ਖਤਮ ਕਰਦਾ ਤੁਸੀਂ ਬੜੇ ਲੰਮੇ ਸਮੇਂ ਤੋਂ ਚਾਹੁੰਦੇ ਜਿਹਦੇ ਵਿੱਚ ਤੁਸੀਂ ਕਾਮਯਾਬ ਹੋ ਚੁੱਕੇ ਹੋ ਇਸ ਗੱਲ ਦੀ ਤੁਹਾਨੂੰ ਮੈਂ ਵਧਾਈ ਦੇਣਾ ਔਰ ਜਿਹੜੀ ਇਯਾਲੀ ਸਾਹਿਬ ਚੋਂ ਬਹੁਤ ਵਧੀਆ ਇਨਸਾਨੀ ਇਯਾਲੀ ਸਾਹਿਬ ਜਿਹੜੀ ਤੁਹਾਡੀ ਉਹਨਾਂ ਨਾਲ ਹੀ ਜਾਰੀ ਸੀਗੀ ਉਹ ਵੀ ਤੁਸੀਂ ਪਕਾ ਦਿੱਤੀ ਕਿਉਂਕਿ ਇਹ ਤੇ ਬੜੀ ਗੱਲ ਕਲੀਅਰ ਸੀ ਬੜੇ ਲੰਮੇ ਸਮੇਂ ਤੋਂ ਤੁਸੀਂ ਤਰੀਕੇ ਦੇ ਨਾਲ ਸੁਖਵੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਨਾ ਚਾਹੁੰਦੇ ਸੀ ਔਰ ਤੁਸੀਂ ਉਹ ਕਰ ਦਿੱਤਾ ਇਹ ਮਹਿਰਾਨ ਆ ਕਿ ਪਤਾ ਨਹੀਂ ਤੁਸੀਂ ਇਹ ਕਿੱਥੋਂ ਐਡਾ ਵੱਡਾ ਦਿਲ ਕੱਢ ਕੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ ਪਰ ਬਹੁਤ ਲੇਟ ਕੀਤਾ ਵੈਸੇ ਤੋਂ ਜੋ ਸਾਨੂੰ ਲੱਗਦਾ ਸੀ ਇਹ ਬੜਾ ਚਿਰ ਤੋਂ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਸੀ ਪਤਾ ਨਹੀਂ ਕਿਉਂ ਡਿਲੇ ਕਰ ਗਏ ਮਜੀਠੀਆ ਸਾਹਿਬ ਤੁਹਾਡੀ ਗੰਦੀ ਤੇ ਗੁੰਝਲਦਾਰ ਰਾਜਨੀਤੀ ਨੇ ਸਾਡੇ ਮਾਝੇ ਦੇ ਵਿੱਚ ਅਕਾਲੀ ਦਲ ਦਾ ਬਹੁਤ ਵਧੀਆ ਤਰੀਕੇ ਨਾਲ ਸਫਾਇਆ ਕਰ ਦਿੱਤਾ। ਔਰ ਤੁਸੀਂ ਉਹ ਸਫਾਇਆ ਕਰਨ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੀ ਮੈਂ ਤੁਹਾਨੂੰ ਫੇਰ ਦੁਬਾਰਾ ਬਤਾਇ ਦੇਣਾ। ਔਰ ਮੇਰੇ ਵੀਰੋ ਦੇਖੋ ਮੈਂ ਸਮੇਂ-ਸਮੇਂ ਤੇ ਨਾਲ ਮੈਂ ਵੀ ਇਹਨਾਂ ਦੇ ਨਾਲ ਰਿਆਂ। ਅੱਜ ਦੀ ਤਰੀਕ 'ਚ ਅਕਾਲੀ ਦਲ ਖਤਮ ਹੋ ਚੁੱਕਾ। ਅਕਾਲੀ ਦਲ ਦੇ ਪੱਲੇ ਕੁਝ ਨਹੀਂ ਰਹਿ ਗਿਆ। ਔਰ ਜਿਸ ਤਰ੍ਹਾਂ ਦੇ ਨਾਲ ਸਾਡੇ ਸਤਿਕਾਰਯੋਗ ਜ਼ਥੇਦਾਰ ਸਹਿਬਾਨਾਂ ਨੂੰ ਜਲੀਲ ਕਰਕੇ ਤਖਸਬਾਨਾਂ ਤੋਂ ਲਿਆ ਗਿਆ ਮੈਂ ਉਹਦੀ ਸਖਤ ਨਿਖੇਧੀ ਕਰਦਾ ਔਰ ਮੈਂ ਕੱਲ ਵੀ ਗੱਲ ਕੀਤੀ ਸੀ ਅੱਜ ਵੀ ਕਹਿਣਾ ਕਿ ਜਿਹੜੇ ਜ਼ਥੇਦਾਰ ਸਹਿਬਾਨ 2 ਦਸੰਬਰ ਦੇ ਫੈਸਲੇ ਲੈ ਕੇ ਗਏ ਨੇ ਉਹਨਾਂ ਦੇ ਨਾਲ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਰਾਹਤ ਮਹਿਸੂਸ ਹੋਈ ਸੀ ਪਰ ਜੋ ਕੁਛ ਨਾ ਕਿਛ ਕਿਤੇ ਨਾ ਕਿਤੇ ਬਾਦਲਾਂ ਪ੍ਰਤੀ ਵੀ ਲੋਕ ਨਰਮ ਹੋ ਗਏ ਸੀਗੇ ਔਰ ਅੱਜ ਦੇ ਤਰੀਕੇ ਚ ਬਾਦਲ ਇੰਨੇ ਡੂੰਗੇ ਚਲ ਗਿਆ ਔਰ ਸ਼ਰੋਮਨੀ ਕਾਲੀ ਦੇ ਇੰਨਾ ਡੂੰਗਾ ਚਲ ਗਿਆ ساری ਜ਼ਿੰਦਗੀ ਨਿਭਾਰ ਆ ਸਕਦਾ ਔਰ ਜਿਹੜੀ ਰਹੀ ਗੱਲ ਮਜੀਠੀਆ ਸਾਹਿਬ ਦੀ ਉਹ ਮੈਂ ਸਾਰੀ ਗੱਲ ਕਰ ਦਿੱਤੀ ਆ ਕਿਉਂਕਿ ਕਿਸੇ ਨੂੰ ਕਹਿਣਾ ਸੌਖਾ ਆਪਣੇਰ ਕਰਨਾ ਔਖਾ